ਵੀਹ ਲੱਖ ਗਾਣਾ ਲਿਖ ਕੇ ਦੇਣ ਵਾਲਾ ਬਾਈ ਮਿਲ ਗਿਆ ਅੱਜ। ਕਹਿੰਦਾ ਦੋ ਹਜ਼ਾਰ ਸੁੱਟ ਤੇ ਸੀ ਜਦ ਨੱਚੀ ਸੀ ਸਾਲੀ ਨੀ, ਫਿਰ ਚੌਂਦੇ ਵਾਲੇ ਗੁਰੀ ਦਾ ਬਟੂਆ ਹੋ ਗਿਆ ਖਾਲੀ ਨੀ।
ਵਾਹ ਜੀ ਵਾਹ, ਹੋ ਗਿਆ ਖਾਲੀ ਨਹੀਂ।
ਬਾਈ ਗਾਣਾ ਤੁਸੀਂ ਸਾਰਿਆਂ ਨੇ ਸੁਣੀ ਹੋਣਾ ਬਾਈ ਅਮਰਜੀਤ ਦਾ ਵੀਹ ਲੱਖ। ਅੱਜ ਵੀ YouTube ਤੇ ਸੁਣੋਗੇ ਨਾ, ਜਦੋਂ ਗਾਣਾ ਇੱਕ ਵਾਰ ਲਾ ਲਿਆ ਸੁਣੀ ਜਾਓਗੇ ਸੁਣੀ ਜਾਓਗੇ, ਵਿਚਾਲੋਂ ਨਹੀਂ ਕੱਢਦੇ। ਬਾਈ ਬਹੁਤ ਘੈਂਟ ਬਾ ਕਮਾਲ ਗਾਣਾ ਲਿਖਿਆ ਸੀ।
ਸਭ ਤੋਂ ਪਹਿਲਾਂ ਬਾਈ ਜੱਗੀ, ਤੈਨੂੰ ਮੇਰੇ ਪਿੰਡ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ।
ਹੋਰ ਕਿੰਨੇ ਗਾਣੇ ਲਿਖੇ ਪਏ ਨੇ ਬਾਈ?
ਬਾਈ ਕਿਰਪਾ ਮਹਾਰਾਜ ਦੀ, ਗਾਣੇ ਤਾਂ ਆਪਾਂ ਹਜ਼ਾਰਾਂ 'ਚ ਲਿਖੇ ਹੋਇਆ।
ਇੱਕ ਤੁਹਾਡਾ ਉਹ ਗਾਣਾ ਵਾਲਾ ਵਾਇਰਲ ਹੋਇਆ ਸੀ ਨਾ, ਸੋਫੀਆਂ ਦੇ ਕਾਹਦੇ ਹੁੰਦੇ ਵਿਆਹ ਨਹੀਂ।
ਕਾਹਦੇ ਹੁੰਦੇ ਵਿਆਹ ਨਹੀਂ, ਪੈਗ ਲਾਉਣ ਦੇ ਸੋਹਣੀਏ। ਹਾਂਜੀ ਬਾਈ
ਜੇ ਕਿਸੇ ਹੋਰ ਗਾਇਕ ਨੇ ਗਾਣਾ ਲੈਣਾ ਹੋਵੇ, ਵੱਡੇ ਗੀਤਕਾਰਾਂ ਵਾਂਗੂ ਚਾਲੀ ਪੰਜਾਹ ਹਜ਼ਾਰ ਤਾਂ ਨਹੀਂ ਮੰਗਦੇ?
ਬਾਬਾ ਜੀ ਫ੍ਰੀ ਦਵਾਂਗੇ ਗਾਣਾ, ਕਿਸੇ ਤੋਂ ਕੋਈ ਪੈਸਾ ਨਾ ਅੱਜ ਤੱਕ ਲਿਆ ਨਾ ਆਪਾਂ ਲੈਣਾ।
ਅੱਛਾ, ਚਲ ਆਪਦੇ ਮਾਨ ਸਨਮਾਨ ਵਜੋਂ ਜੋ ਮਰਜ਼ੀ ਕਰ ਦਿਓ ਕੋਈ।
ਬਾਬੇ ਲੋੜ ਹੀ ਨਹੀਂ ਨਾ ਇਹ ਕਰੇ, ਮਹਾਰਾਜ ਦੀ ਕਿਰਪਾ, ਬਹੁਤ ਵਧੀਆ ਟਾਈਮ ਲੰਘਦਾ।
ਬਾਈ ਜਿਹੜੇ ਵੀ ਤੁਹਾਡੀ ਸ਼ੇਅਰ ਲਿਸਟ 'ਚ ਗਾਇਕ ਨੇ, ਆਹ ਵੀਡੀਓ ਉਹਨਾਂ ਨੂੰ ਸੈਂਡ ਕਰ ਦਿਓ। ਜੇ ਉਹਨਾਂ ਨੇ ਵੀ ਕੋਈ ਗਾਣਾ ਸੁਣਨਾ, ਉਹਨਾਂ ਦੇ ਲੈਵਲ ਦਾ ਗਾਣਾ ਲੱਗੇ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਪਿੰਡ ਚੌਂਦਾ ਨੇੜੇ ਅਮਰਗੜ੍ਹ ਹੈ ਨਾ।
ਹਾਂਜੀ ਬਾਈ, ਹਾਂਜੀ ਹਾਂਜੀ
ਇੱਕ ਬਾਈ ਆਹ ਬਹੁਤ ਘੈਂਟ ਬਣਾਇਆ ਦਰਵਾਜ਼ਾ ਪੁਰਾਣੇ ਰਿਵਾਜ ਦਾ।
ਬਾਈ, ਮਹਾਰਾਜ ਦੀ ਕਿਰਪਾ, ਆਪਾਂ ਪੇਂਟ ਸਟੋਰ ਖੋਲਿਆ ਸੀ ਤੇ ਜਦੋਂ ਖੋਲਣ ਸਾਰੇ ਦਰਵਾਜ਼ੇ ਦੀ ਆਪਾਂ ਰਿਪੇਅਰ ਕਰਵਾਈ।
ਹਾਂ, ਕਿੰਨੇ ਗਾਣੇ ਲਿਖੇ ਪਏ ਨੇ?
ਬਾਈ ਜੀ ਗਾਣੇ ਤਾਂ ਆਪਣੇ ਹਜ਼ਾਰਾਂ 'ਚ ਲਿਖੇ ਪਏ ਨੇ, ਸਾਰਾ ਕੁਝ ਬਾਈ ਜੀ, ਡਿਊਟ ਸੋਲੋ ਸਾਰਾ ਕੁਝ, ਸੈਡ Song ਸਾਰਾ ਕੁਝ ਆ।
ਦਗਾਣੇ, ਸਿੰਗਲ, ਸਾਰੇ ਤਰ੍ਹਾਂ ਦੇ। ਇੱਕ ਗਾਣਾ ਤੁਹਾਡਾ ਉਹ ਬੜਾ ਘੈਂਟ ਸੀ, ਮੜਾ ਸੁਣਾਇਓ, ਜਿਹੜਾ ਕਹਿੰਦੇ ਕੋਈ ਗਾਇਕ ਹੱਥ ਨਹੀਂ ਪਾਉਂਦਾ ਉਹਨੂੰ।
ਗੰਦ ਗੀਤਾਂ 'ਚ ਜੋ ਪਾਉਂਦੇ ਕਲਾਕਾਰ ਓਏ, ਪੁੱਤ ਆਪਣਾ ਨਹੀਂ ਇਹ ਸੱਭਿਆਚਾਰ ਓਏ। ਨਾ ਹੀ ਤੇਰਾ ਬਾਪੂ ਪਸਤੌਲ ਰੱਖਦਾ, ਨਾ ਹੀ ਮੇਰੇ ਕੋਲੇ ਕਾਲੀ ਘੋੜੀ ਆ। ਦੇਖੀ ਗਾਇਕਾਂ ਪਿੱਛੇ ਲੱਗ ਕੇ ਨਾ ਵੈਲੀ ਬਣ ਜੀ, ਉਹ ਪੁੱਤ ਆਪਣੀ ਜ਼ਮੀਨ ਪਹਿਲਾਂ ਹੀ ਥੋੜੀ ਆ।
ਸ਼ੇਅਰ ਕਰ ਦਿਓ ਵੀਡੀਓ, ਧੰਨਵਾਦ।